ਦੇਖੋ ਆਪਣੀ ਸਥਿਤੀ ਕਿੰਨੀ ਕਮਜ਼ੋਰ ਹੋ ਗਈ। ਹਰ ਗੱਲ ਤੇ ਆਪਾਂ ਕਹਿੰਦੇ ਆ ਬੀਜੇਪੀ ਨੇ ਕਰਤਾ, ਆਰਐਸਐਸ ਨੇ ਕਰਤਾ, ਉਹਦਾ ਨਾਂ ਲੈ ਦਿਓ। ਤੁਸੀਂ ਦੇਖੋ, ਆਪਣੇ ਅੰਦਰ ਝਾਤ ਮਾਰ ਕੇ ਦੇਖੋ ਕਿ ਅਸੀਂ ਸਾਡੀ ਇੰਨੀ ਪਤਲੀ ਹਾਲਾਤ ਹੋ ਗਏ ਕਿ ਸਾਨੂੰ ਹੁਕਮਨਾਮਿਆਂ ਦੇ ਸਬੰਧ ਵਿੱਚ ਵੀ ਅੱਜ ਸਾਨੂੰ ਕਹਿ ਰਹੇ ਨੇ ਬੀਜੇਪੀ ਦੀ ਆੜ ਲਾਓ। ਦੱਸੋ, ਹੁਕਮਨਾਮੇ ਸਾਡਾ ਸਿਧਾਂਤ ਆ, ਛੇਵੇਂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਆ, ਤੇ ਬੀਜੇਪੀ ਕਿੱਥੇ ਆ ਗਈ? ਬੀਜੇਪੀ ਦਾ ਕੀ ਰੋਲ ਆ? ਤੁਸੀਂ ਬੀਜੇਪੀ ਦੀਆਂ ਮਿੰਨਤਾਂ ਕਰੋ, ਤਰਲੇ ਮਾਰੋ ਕਿ ਸਾਡੇ ਨਾਲ ਕਰ ਲਓ ਸਮਝੌਤਾ, ਬੀਜੇਪੀ ਤੁਹਾਡੇ ਨਾਲ ਕਰਦੀ ਨਹੀਂ। ਤੇ ਦੱਸੋ, ਅੱਜ ਤੁਸੀਂ ਕਹਿੰਦੇ ਆ ਕਿ ਬੀਜੇਪੀ ਦਾ ਨਾਂ ਲਾਓ। ਅਸੀਂ ਕਹਿੰਦੇ ਆ ਬੀਜੇਪੀ ਨੂੰ, ਕੇਂਦਰ ਸਰਕਾਰ ਨੂੰ, ਇਹ ਵੀ ਤੁਹਾਡੇ ਇਕੱਠ ਵਿੱਚ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ, ਮੰਗ ਕਰਦੇ ਆ ਕਿ ਪੰਜਾਬ ਦੇ ਮਸਲੇ ਹੱਲ ਕਰੋ, ਬੰਦੀ ਸਿੰਘ ਛੱਡੋ, ਕਿਸਾਨਾਂ ਦੇ ਕਰਜ਼ੇ ਮਾਫ ਕਰੋ, ਜਿਹੜਾ ਜੋ ਵੀ ਕਿਸਾਨ ਮੰਗਦੇ ਨੇ, ਚਾਹੇ ਬਿਜਲੀ ਦਾ ਐਕਟ ਆ, ਚਾਹੇ ਐਮਐਸਪੀ ਆ, ਜੋ ਕਿਸਾਨ ਮੰਗਦੇ ਆ ਉਹ ਬੀਜੇਪੀ ਨੂੰ ਪੂਰਾ ਕਰਨਾ ਪਊਗਾ, ਤਾਂ ਹੀ ਬੀਜੇਪੀ ਨਾਲ ਕੋਈ ਸਮਝੌਤਾ ਹੋਊਗਾ। ਜੋ ਮਜ਼ਦੂਰ ਮੰਗਦੇ ਨੇ, ਮਜ਼ਦੂਰ ਆਪਣਾ ਹੱਕ ਮੰਗਦੇ ਆ, ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ, ਚਾਹੇ ਨਰੇਗਾ ਹੋਵੇ ਜਾਂ ਕੋਈ ਵੀ ਹੋਰ ਖੇਤਰ ਹੋਵੇ। ਬੀਜੇਪੀ ਨੂੰ ਚੰਡੀਗੜ੍ਹ, ਪੰਜਾਬੀ ਬੋਲਦੇ ਇਲਾਕੇ, ਸਾਡੇ ਪਾਣੀ, ਇਹਨਾਂ ਬਾਰੇ ਕੋਈ ਫੈਸਲਾ ਲੈਣਾ ਪਊ ਤਾਂ ਬੀਜੇਪੀ ਨਾਲ ਸਮਝੌਤਾ ਹੋ ਸਕਦਾ ਹੈ। ਸੋ ਗੱਲਾਂ ਸਾਰੀਆਂ ਤੁਸੀਂ ਜਾਣਦੇ ਹੋ, ਸਮਾਂ ਇੰਨਾ ਨਹੀਂ। ਮੈਂ ਅਖੀਰਲੀ ਗੱਲ ਇੱਕ ਤੁਹਾਡੇ ਨਾਲ ਕਹਿ ਕੇ ਖਿਮਾ ਮੰਗ ਲੈਣੀ ਆ। 328 ਸਰੂਪਾਂ ਦਾ ਵਿਵਾਦ ਅੱਜ ਵੀ ਚੱਲ ਰਿਹਾ। ਪਾਵਨ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਦੀ, ਜਿੱਥੇ ਆਪਾਂ ਸਮੁੱਚੀ ਮਾਨਵਤਾ ਮੱਥਾ ਟੇਕਦੀ ਹੈ, ਸਾਰਾ ਸੰਸਾਰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਝੁਕਦਾ ਹੈ, ਅੱਜ 328 ਸਰੂਪਾਂ ਦਾ ਵੀ ਵਿਵਾਦ ਪੈਦਾ ਹੋ ਗਿਆ। ਦੱਸੋ ਖਾਲਸਾ ਜੀ, ਸਾਧ ਸੰਗਤ ਜੀ, 328 ਸਰੂਪ ਜਿਹੜੇ ਪਾਵਨ ਸਰੂਪ ਨੇ, ਉਹ ਆਪਣਾ ਨੂੰ ਕੀ ਕਹਿ ਰਹੇ ਨੇ ਕਿ ਜੀ ਚੋਰੀ ਹੋ ਗਏ, ਕੋਈ ਕਹਿੰਦਾ ਲਾਪਤਾ ਨੇ, ਕੋਈ ਕਹਿੰਦਾ ਉਹ ਗਵਾਚ ਗਏ। ਕਿੱਡੀ ਨਮੋਸ਼ੀ ਆਪਣੇ ਵਾਸਤੇ। ਕਦੀ ਆਪਾਂ ਸੋਚਿਆ ਕਿ ਗੁਰੂ ਗ੍ਰੰਥ ਸਾਹਿਬ ਕਦੀ ਲਾਪਤਾ ਹੋ ਸਕਦੇ ਆ? ਗੁਰੂ ਗ੍ਰੰਥ ਸਾਹਿਬ ਕਦੀ ਚੋਰੀ ਹੋ ਸਕਦੇ ਆ? ਨਹੀਂ ਹੋ ਸਕਦੇ। ਤੇ ਸਾਡੀਆਂ ਸੰਸਥਾਵਾਂ 'ਚ ਇੰਨਾ ਨਿਗਾਰ ਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਵੀ ਕਹਿਣ ਲੱਗ ਪਏ ਕਿ ਉਹਨਾਂ ਦਾ ਲੇਖਾ ਜੋਖਾ ਅੱਜ ਤੱਕ ਹੋਇਆ ਨਹੀਂ। ਤੇ ਫਿਰ ਦੱਸੋ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਜਿਹੜਾ ਅਕਾਲੀ ਦਲ ਦਾ ਧੜਾ, ਕੀ ਹੱਕ ਰੱਖਦਾ ਪੰਥ ਦੀ ਅਗਵਾਈ ਕਰਨ ਦਾ ਕੋਈ ਹੱਕ ਨਹੀਂ, ਜਿਨ੍ਹਾਂ ਨੇ ਸਾਡੀ 328 ਸਰੂਪਾਂ ਦਾ ਸਾਨੂੰ ਕੋਈ ਹੱਲ ਕੱਢ ਕੇ ਨਹੀਂ ਦਿੱਤਾ, ਬੇਅਦਬੀ ਦਾ ਕੋਈ ਹੱਲ ਨਹੀਂ ਹੋਇਆ। ਖਾਲਸਾ ਜੀ, ਸਾਡੇ ਪਿੰਡੇ ਤੇ ਐਡਾ ਜ਼ਖਮ ਆ, ਦਿਲ ਵਿੱਚ ਸਾਡੇ ਛੇਕ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਕਿਹਨੇ ਇਨਸਾਫ ਦਿਵਾਉਣਾ ਸੀਗਾ? ਨਾ ਤਾਂ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਸੀ, ਨਹੀਂ ਦਵਾ ਹੋਇਆ। ਕੈਪਟਨ ਅਮਰਿੰਦਰ ਤੋਂ ਨਹੀਂ ਦਵਾ ਹੋਇਆ, ਭਗਵੰਤ ਮਾਨ ਤੋਂ ਨਹੀਂ ਦਵਾ ਹੋਇਆ। ਤੇ ਵੀ ਦੱਸੋ, ਅਸੀਂ ਜਾਈਏ ਤੇ ਜਾਈਏ ਕਿੱਥੇ? ਕਿਤੋਂ ਇਨਸਾਫ ਮੰਗੀਏ? ਇਸ ਲਈ ਤੁਹਾਨੂੰ ਬੇਨਤੀ ਕਰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੋਣੀ ਚਾਹੀਦੀ ਹੈ। ਚੰਗੇ ਸਾਫ਼ ਸੁਥਰੀ ਸੋਚ ਵਾਲੇ, ਪੰਥਕ ਵਿਚਾਰਧਾਰਾ ਵਾਲੇ ਅਤੇ ਨੇਕ ਸੱਚੇ ਸੁੱਚੇ SGPC member ਬਣਨੇ ਚਾਹੀਦੇ ਆ। ਉਹ
ਅੱਜ ਗੁਰਦੁਆਰਾ ਸੁਧਾਰ ਲਹਿਰ ਦੀ ਲੋੜ ਆ। ਅੱਜ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕੱਲ ਕਿਹਾ ਕਿ ਅੱਜ ਇਹ ਸੁਧਾਰ ਲਿਆਉਣ ਲਈ ਸਾਨੂੰ ਸਰਬੱਤ ਖਾਲਸਾ ਬੁਲਾਉਣਾ ਪਏਗਾ। ਸਾਰੀਆਂ ਸਿੱਖ ਸੰਸਥਾਵਾਂ ਨੂੰ, ਸਿੱਖ ਨੁਮਾਇੰਦਿਆਂ ਨੂੰ, ਸਿੱਖ ਜਥੇਬੰਦੀਆਂ ਨੂੰ ਇਹ ਸੋਚਣਾ ਪਏਗਾ, ਜਿਹੜੇ ਵੀ ਆਪਣੇ ਆਪ ਨੂੰ ਪੰਥ ਕਹਾਉਂਦੇ ਨੇ, ਜਿਹੜੇ ਵੀ ਆਪਣੇ ਆਪ ਨੂੰ ਪੰਥ ਪ੍ਰਸਤ ਕਹਾਉਂਦੇ ਨੇ, ਅੱਜ ਲਾਮਬੰਦ ਹੋ ਕੇ ਇਹ ਸੁਧਾਰ ਲਹਿਰ ਦੇ ਵਿੱਚ ਸ਼ਾਮਲ ਹੋਣਾ ਪਏਗਾ। ਦੂਜੇ ਪਾਸੇ ਪੰਜਾਬ ਰੁੜਦਾ ਜਾ ਰਿਹਾ, ਬਰਬਾਦ ਹੋ ਰਿਹਾ। ਅੱਜ ਪੰਜਾਬ ਦਾ ਬਾਲੀ ਵਾਰਸ ਨਜ਼ਰ ਨਹੀਂ ਕੋਈ ਆ ਰਿਹਾ। ਜੇ ਪੰਜਾਬ ਦਾ ਕੋਈ ਬਾਲੀ ਵਾਰਸ ਹੁੰਦਾ ਤਾਂ ਕੇਂਦਰ ਸਰਕਾਰ ਦੀ ਹਿੰਮਤ ਨਹੀਂ ਸੀ ਪੈਣੀ। ਸਾਡੇ ਡੈਮ ਜਦੋਂ ਪੰਜਾਬ ਤੇ ਹਰਿਆਣਾ ਬਣਿਆ, ਸਾਡਾ ਪ੍ਰਬੰਧ, ਪਾਣੀ ਦਾ ਕੰਟਰੋਲ ਸਾਡੇ ਕੋਲ ਹੁੰਦਾ ਸੀ। ਜਦੋਂ ਬਰਸਾਤਾਂ ਹੁੰਦੀਆਂ ਸੀ, ਅਸੀਂ ਹਰਿਆਣੇ ਨੂੰ, ਦਿੱਲੀ ਨੂੰ ਪਾਣੀ ਛੱਡ ਦਿੰਦੇ ਸੀ, ਕਿਉਂਕਿ ਮੈਂਬਰ ਸਾਡਾ ਸੀ। ਮੈਂ ਉਹ ਹਲਕੇ ਦਾ ਐਮਪੀ ਰਿਹਾ, ਮੈਨੂੰ ਪਤਾ ਭਾਖੜਾ ਡੈਮ 'ਚ ਪਾਣੀ ਕਿਵੇਂ ਅਸੀਂ ਛੱਡਦੇ ਰਹੇ। ਜਦੋਂ ਬਰਸਾਤ ਹੁੰਦੀ ਸੀ, ਅਸੀਂ ਆਪਣਾ ਕੋਟਾ ਵੀ ਉਹਨਾਂ ਨੂੰ ਦੇ ਦਿੰਦੇ ਸੀ, ਸਾਨੂੰ ਲੋੜ ਨਹੀਂ ਸੀ ਹੁੰਦੀ। ਤੇ ਜਦੋਂ ਸੋਕਾ ਪੈਂਦਾ ਸੀ, ਜ਼ਰੂਰਤ ਹੁੰਦੀ ਸੀ, ਅਸੀਂ ਹਰਿਆਣੇ ਤੇ ਦਿੱਲੀ ਦਾ ਪਾਣੀ ਵੀ ਆਪ ਵਰਤ ਲੈਂਦੇ ਸੀ। ਰਿਮੋਟ ਸਾਡੇ ਕੋਲ ਸੀ, ਕੰਟਰੋਲ ਸਾਡੇ ਕੋਲ ਸੀ। ਸਾਡਾ ਕੰਟਰੋਲ ਖੋਹ ਲਿਆ, ਸਾਡੀ ਮੈਂਬਰਸ਼ਿਪ ਖੋਹ ਲਈ। ਤੇ ਪਹਿਲਾਂ ਹਰਿਆਣੇ ਦੇ ਪੰਜਾਬ ਦੇ ਦੋ ਮੈਂਬਰ ਸੀ, ਦੋ ਹੋਰ ਲਿਆਣ ਕੇ ਬਿਠਾਤੇ। ਹੋਰ ਤਾਂ ਹੋਰ, ਜਿਹੜੀ ਡੈਮ ਦੀ ਸੁਰੱਖਿਆ ਸੀ, ਪੰਜਾਬ ਪੁਲਿਸ ਉੱਥੋਂ ਪਰੇ ਕਰਤੀ, ਸੀਆਰਐਫ ਬਿਠਾਤੀ ਲਿਆਣ ਕੇ, ਤੇ ਤਨਖਾਹ ਪੰਜਾਬ ਦੇ ਰਿਹਾ। ਆਹ ਹਾਲ ਪੰਜਾਬ ਦਾ ਜੇ ਕੋਈ ਵਾਰਸ ਹੋਵੇ ਹੋ ਸਕਦਾ? ਅੱਜ ਸਾਡਾ ਆਰਡੀਐਫ ਆ, ਤੁਹਾਡੀਆਂ ਸਾਰੀਆਂ ਸੜਕਾਂ ਟੁੱਟੀਆਂ ਪਈਆਂ। ਪਿਛਲੇ 4 ਸਾਲਾਂ 'ਚ ਕੋਈ ਪੈਚ ਵਰਕ ਨਹੀਂ ਹੋ ਸਕਿਆ।
ਸਾਡਾ ਪੈਸਾ ਦਿੱਲੀ ਰੱਖੀ ਬੈਠੀ ਆ, ਕੋਈ ਲੈਣ ਵਾਲਾ ਨਹੀਂ, ਕੋਈ ਕਹਿਣ ਵਾਲਾ ਨਹੀਂ। ਹੋਰ ਤਾਂ ਹੋਰ, ਪਿੱਛੇ ਹੜ੍ਹ ਆਏ, ਹੜ੍ਹਾਂ ਨੇ ਤਬਾਹੀ ਮਚਾਈ ਤੇ ਪ੍ਰਧਾਨ ਮੰਤਰੀ ਜੀ ਖੁਦ ਕਹਿ ਕੇ ਗਏ ਕਿ ਹਿੰਦੁਸਤਾਨ ਦੇ ਵਿੱਚ ਜੇ ਸਭ ਤੋਂ ਵੱਧ ਕੋਈ ਮਦਦ ਦਾ ਹੱਕਦਾਰ ਆ ਤਾਂ ਪੰਜਾਬ ਆ। ਪੰਜਾਬ ਲਈ ਪੈਸਾ ਵੀ ਐਲਾਨ ਕਰਕੇ ਗਏ, ਪਰ ਜਦੋਂ ਪੈਸਾ ਦੇਣ ਲੱਗੇ ਤਾਂ ਬਹੀ ਖਾਤਾ ਖੋਲ ਕੇ ਬੈਠ ਗਏ। ਬਹੀ ਖਾਤਾ ਖੋਲਣਾ ਪੈਂਦਾ ਹੁਣ ਜਿੱਥੋਂ ਦੇ ਆੜ੍ਹਤੀਏ ਤੋਂ ਪੈਸੇ ਲੈਣਾ ਹੋਣ, ਲਾਜ਼ਮੀ ਤੌਰ ਤੇ ਨਵੇਂ ਪੁਰਾਣੇ ਕਰਦਾ ਹੀ ਕਰਦਾ ਆੜ੍ਹਤੀ। ਤੇ ਦਿੱਲੀ ਆਇਆ ਨੇ ਬਹੀ ਖਾਤਾ ਖੋਲ ਲਿਆ, 12,000 ਕਰੋੜ ਦੇ ਡਿਫਾਲਟਰ ਪੰਜਾਬ ਸਰਕਾਰ ਨਿਕਲੀ, ਉਹਦਾ ਕੋਈ ਹਿਸਾਬ ਨਾ ਦੇ ਸਕੀ, ਦਿੱਲੀ ਵਾਲਿਆਂ ਨੇ ਮੁੱਠੀ ਮੀਚ ਲਈ। ਇਹ ਠੀਕ ਆ, ਵਿਆਜ ਬੀਜ ਦਾ ਲੇਖਾ ਦਿੱਲੀ ਨੂੰ ਨਹੀਂ ਸੀ ਮਿਲਣਾ ਚਾਹੀਦਾ, ਪਰ ਇਹਨਾਂ ਨੂੰ ਵੀ ਹਿਸਾਬ ਦੇਣਾ ਚਾਹੀਦਾ ਸੀ। ਰਿਜ਼ਲਟ ਕੀ ਹੋਇਆ? ਪੰਜਾਬ ਵਾਂਝਾ ਰਹਿ ਗਿਆ। ਅੱਜ ਵੀਰੋ ਬੜੀ ਮੁਸ਼ਕਲ ਵਿੱਚੋਂ ਪੰਜਾਬ ਦੇ ਕੋਲ ਕੋਈ ਇੰਡਸਟਰੀ ਨਹੀਂ ਹੈ ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਰੁਜ਼ਗਾਰ ਦੇ ਸਕੀਏ। ਕੋਈ ਇੱਥੇ ਕਾਰੋਬਾਰ ਕਰਨ ਨੂੰ ਤਿਆਰ ਨਹੀਂ, ਕਿਉਂਕਿ ਸਰਹੱਦੀ ਸੂਬਾ, ਇੱਥੇ ਕਦੇ ਵੀ ਕੋਈ ਆਫਤ ਆ ਸਕਦੀ ਆ। ਔਰ ਇੱਥੇ ਮਾੜਾ ਮੋਟਾ ਮਨਰੇਗਾ ਨਾਲ ਕੰਮ ਚੱਲਦਾ ਸੀ ਤੇ ਮਨਰੇਗਾ ਨਾਲ ਕੰਮ ਚਲਾਉਣ ਲਈ ਭਾਰਤ ਸਰਕਾਰ ਨੇ ਇੱਕ ਐਸਾ ਕਾਨੂੰਨ ਬਣਾਤਾ ਕਿ ਸੂਬਾ ਸਰਕਾਰਾਂ 40% ਹਿੱਸਾ ਪਾਉਣ ਤੇ 60% ਸੈਂਟਰ ਪਾਏਗਾ। ਇਹ ਇੱਕ ਰੂਲ ਆ, ਅਸੂਲ ਆ। ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ ਉਹਨਾਂ ਵਿੱਚ 40% ਸੂਬਾ ਸਰਕਾਰਾਂ ਪਾਉਂਦੀਆਂ ਨੇ ਤੇ 60% ਸੈਂਟਰ ਪਾਉਂਦਾ। ਪਰ ਵੀਰੋ ਅਸੀਂ ਮੰਗ ਕਰਦੇ ਰਹੇ ਔਰ ਅੱਜ ਵੀ ਕਰਦੇ ਆ। ਅਸੀਂ ਲੋਕ ਸਭਾ ਵਿੱਚ ਵੀ ਬੜੀ ਜ਼ੋਰ ਨਾਲ ਮੰਗ ਕੀਤੀ ਸੀ ਔਰ ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਸਾਰੀਆਂ ਪੰਜਾਬ ਦੀਆਂ ਰਾਜਸੀ ਪਾਰਟੀਆਂ ਨੂੰ, ਖਾਸ ਤੌਰ ਤੇ ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਗੋਂਗਲੂਆਂ ਨਾਲ ਮਿੱਟੀ ਨਾ ਲਾਓ, ਬਿਆਨਬਾਜ਼ੀ ਤੱਕ ਸੀਮਤ ਨਾ ਰਹੋ, ਕੇਵਲ ਅਖਬਾਰਾਂ ਤੱਕ ਸੀਮਤ ਨਾ ਰਹੋ। ਜੇ ਸਹੀ ਮਾਇਨੇ ਵਿੱਚ ਪੰਜਾਬ ਨੂੰ ਬਚਾਉਣਾ, ਜੇ ਸਹੀ ਮਾਇਨਿਆਂ ਵਿੱਚ ਕੇਂਦਰ ਦੀ ਜੀ ਰਾਮ ਜੀ ਸਕੀਮ ਨੂੰ ਲਾਗੂ ਕਰਾਉਣਾ, ਆ ਕਾਂਗਰਸ ਵਾਲੇ ਰੈਲੀਆਂ ਕਰਕੇ ਕਹਿੰਦੇ ਅਸੀਂ ਮਨਰੇਗਾ ਨੂੰ ਬਚਾਉਣਾ, ਮਨਰੇਗਾ ਨੂੰ ਬਚਾ ਕੇ ਕੀ ਕਰੋਗੇ? ਅਸਲੀ ਮਾਇਨਿਆਂ ਵਿੱਚ ਪੰਜਾਬ ਨੂੰ ਜਿਵੇਂ ਅਸਾਮ, ਤ੍ਰਿਪੁਰਾ, ਮਿਜ਼ੋਰਮ, ਪਾਂਡੋਚੇਰੀ ਆ, ਹਿਮਾਚਲ ਆ, ਉਤਰਾਂਚਲ ਆ, ਇਹ ਸਾਰੇ ਸੂਬੇ ਏ ਕੈਟਾਗਰੀ ਵਿੱਚ ਪਾਏ ਹੋਏ ਨੇ। ਇਹ ਸਿਰਫ 10% ਸ਼ੇਅਰ ਪਾਉਂਦੇ ਨੇ ਤੇ ਸਾਨੂੰ ਬੀ ਕੈਟਾਗਰੀ 'ਚ ਰੱਖਿਆ ਹੋਇਆ। ਅਸੀਂ ਕਿਹਾ ਜੇ ਸੱਚੀ ਮੁੱਚੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ, ਸਾਰੀਆਂ ਰਾਜਸੀ ਧਿਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਅੱਜ ਦੁਆਬੇ ਦੀ ਧਰਤੀ ਤੋਂ ਕਿ ਜੇ ਸੱਚੀ ਮੁੱਚੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਪੰਜਾਬ ਦੀ ਲੜਾਈ ਲੜੋ, ਕਿ ਪੰਜਾਬ ਨੂੰ ਏ ਕੈਟਾਗਰੀ ਵਿੱਚ ਪਾਇਆ ਜਾਵੇ, ਪੰਜਾਬ ਕੇਵਲ 10% ਹਿੱਸਾ ਪਾਵੇ ਕੇਂਦਰ ਦੀਆਂ ਸਕੀਮਾਂ 'ਚ ਤੇ ਲਾਹਾ ਲੈ ਸਕੇ। ਹੁਣ ਨਾ ਨੌ ਮਣ ਤੇਲ ਹੋਏਗਾ, ਨਾ ਰਾਧਾ ਨੱਚੇਗੀ। ਇਹ ਹਾਲਤ ਬਣਿਆ। 40% ਸਰਕਾਰ ਕੋਲ ਹੈ ਨਹੀਂ, ਇਹ ਤਾਂ ਦਿਹਾੜੀ ਤੇ ਕੰਮ ਕਰ ਰਹੇ ਨੇ। ਇਹਨਾਂ ਨੇ ਤਾਂ ਸਾਰਾ ਖਜ਼ਾਨਾ ਲੁਟਾਤਾ ਕੇਜਰੀਵਾਲ ਨੂੰ ਹੈਲੀਕਾਪਟਰ ਤੇ ਗੇੜੇ ਦਵਾਉਣ ਦੇ ਵਿੱਚ ਜਾਂ ਵੱਡੇ ਵੱਡੇ ਬੋਰਡ ਲਾਉਣ ਦੇ ਵਿੱਚ ਜਾਂ ਐਡਵਰਟਾਈਜ਼ਮੈਂਟ ਕਰਕੇ ਝੂਠ ਬੋਲਣ ਦੇ ਵਿੱਚ ਪੰਜਾਬ ਦਾ ਖਜ਼ਾਨਾ ਖਾਲੀ ਕਰਤਾ। 5 ਲੱਖ ਕਰੋੜ ਰੁਪਏ ਦਾ ਪੰਜਾਬ ਕਰਜ਼ਈ ਹੋ ਗਿਆ। ਇਸ ਕਰਕੇ ਮੈਂ ਕਿਹਾ ਕਿ ਪੰਜਾਬ ਲਾਵਾਰਸ ਹੋਇਆ ਪਿਆ, ਪੰਜਾਬ ਦਾ ਵਾਲੀ ਵਾਰਸ ਕੋਈ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਯਤਨ ਹੈ ਕਿ ਅਸੀਂ ਪੰਜਾਬੀਆਂ ਨੂੰ ਇਕੱਠੇ ਕਰੀਏ, ਅਸੀਂ ਪੰਜਾਬ ਦੀ ਆਵਾਜ਼ ਬਣੀਏ, ਅਸੀਂ ਪੰਜਾਬ ਨੂੰ ਇਸ ਮੁਸ਼ਕਲ ਤੇ ਇਸ ਨਿਗਾਰ ਦੇ ਵਿੱਚੋਂ ਕੱਢਣ ਲਈ ਇੱਕ ਵਿਉਂਤਬੰਦੀ ਨਾਲ ਇੱਕ ਰਾਹ ਦਈਏ।
ਸਟੇਜਾਂ ਦੇ ਉੱਤੋਂ ਭੰਗੜੇ ਪਾਏ ਜਾ ਰਹੇ ਨੇ ਵੀਰ ਸੁਖਬੀਰ ਦੇ ਗਾਣੇ ਲਾ ਕੇ ਰੈਲੀਆਂ ਦੇ ਵਿੱਚ, ਜਿਨ੍ਹਾਂ ਦੇ ਉੱਤੇ ਨਸ਼ਿਆਂ ਦੇ, ਕਤਲਾਂ ਦੇ, ਇਰਾਦਾ ਕਤਲ ਦੇ ਪਰਚੇ ਨੇ, ਉਹਨਾਂ ਨੂੰ ਹਲਕਾ ਇੰਚਾਰਜ ਲਾਇਆ ਜਾ ਰਿਹਾ ਤੇ ਭੰਗੜੇ ਪਾ ਕੇ, ਗਾਣੇ ਗਾ ਕੇ ਇਹ ਕਿਹਾ ਜਾ ਰਿਹਾ ਵੀ ਸਾਡੀ ਅਕਾਲੀ ਸਰਕਾਰ ਆਉਣ ਵਾਲੀ ਹੈ। ਇਸ ਤੋਂ ਹੋਰ ਹੇਠਲਾ ਸਮਾਂ ਅਕਾਲੀ ਸਿਆਸਤ ਨੇ ਆਪਣੀ ਇਸ ਸਦੀ ਦੇ ਵਿੱਚ ਸ਼ਾਇਦ ਕਦੀ ਨਾ ਦੇਖਿਆ ਹੋਵੇ। ਤੁਸੀਂ ਦੇਖੋ ਵੀ ਜਿਹਦੇ ਲਈ ਕਸੀਦੇ ਪੜ੍ਹੇ ਜਾ ਰਹੇ ਨੇ, ਉਹਨਾਂ ਲਈ ਸਿਰਫ ਇੱਕ ਹੀ ਸ਼ੇਰ ਕਹਿ ਸਕਦਾ ਜਿਹੜਾ ਅੱਜਕੱਲ ਬੜਾ ਪ੍ਰਚਲਿਤ ਹੈ ਕਿ थोड़ा सा चारा देख के बस्ती की बकरियां, थोड़ा सा चारा देख के बस्ती की बकरियां गजलें सुनाई जा रही हैं कसाई की शान में। ਉਹ ਕਸਾਈ ਦੀ ਸ਼ਾਨ ਦੇ ਵਿੱਚ ਗਜ਼ਲਾਂ ਸੁਣਾਈਆਂ ਜਾ ਰਹੀਆਂ। ਸੁਣਾ ਕੌਣ ਰਿਹਾ? ਬੱਕਰੀਆਂ ਸੁਣਾ ਰਹੀਆਂ, ਜਿਨ੍ਹਾਂ ਨੂੰ ਜਦੋਂ ਕਸਾਈ ਤਕੜਾ ਹੋਇਆ ਤੇ ਸਭ ਤੋਂ ਪਹਿਲਾਂ ਇਹਨਾਂ ਬੱਕਰੀਆਂ ਦਾ ਵਢਾਂਗਾ ਉਹਨੇ ਕਰਨਾ। ਸਮਝ ਨਹੀਂ ਆਉਂਦੀ ਕਿਵੇਂ ਪਛਾਣ ਕਰਾਈਏ ਵੀ ਸੁਖਬੀਰ ਹੁਣ ਗਲ ਦੇ ਵਿੱਚ ਵਜ਼ੀਰ ਖਾਂ, ਅਹਿਮਦ ਸ਼ਾਹ ਅਬਦਾਲੀ ਇਹ ਲਿਖ ਕੇ ਪਟਾ ਪਾ ਲਵੇ ਗਲ 'ਚ, ਫਿਰ ਸਾਡੀਆਂ ਅੱਖਾਂ ਖੁੱਲਣਗੀਆਂ। ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕਹਿ ਰਿਹਾ, ਅਕਾਲ ਤਖਤ ਦੇ ਸਾਬਕਾ ਜਥੇਦਾਰ ਕਹਿ ਰਹੇ ਆ, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਕਹਿ ਰਹੇ ਆ ਵੀ ਬਾਦਲ ਪਰਿਵਾਰ ਗੁਰੂ ਘਰ ਦੀਆਂ ਜ਼ਮੀਨਾਂ ਲੁੱਟ ਕੇ ਖਾ ਰਿਹਾ, ਗੋਲਕਾਂ ਲੁੱਟ ਕੇ ਖਾ ਰਿਹਾ, ਤੇ ਅਸੀਂ ਸਟੇਜਾਂ ਤੇ ਖੜ ਕੇ ਭੰਗੜੇ ਪਾ ਰਹੇ ਆ ਵੀ ਵੀਰ ਸੁਖਬੀਰ ਸਰਕਾਰ ਬਣਾਉਣ ਜਾ ਰਿਹਾ। ਸ਼ਾਇਦ ਲਾਹਨਤ ਸ਼ਬਦ ਛੋਟਾ ਪੈ ਜੇ ਅੱਜ ਦੇ ਇਹਨਾਂ ਅਖੌਤੀ ਅਕਾਲੀ ਲੀਡਰਾਂ ਨੂੰ ਜਿਹੜੇ ਭੰਗੜੇ ਪਾ ਰਹੇ ਨੇ 10-10 ਪਰਚਿਆਂ ਵਾਲਿਆਂ ਨੂੰ ਹਲਕਾ ਇੰਚਾਰਜ ਲੱਗਣ ਦੀ ਖੁਸ਼ੀ ਵਿੱਚ। ਸੋ ਤੁਹਾਡੇ ਅੱਗੇ ਹੱਥ ਬੰਨ੍ਹਦੇ ਆ, ਸਾਡੀ ਉਮਰ ਦੇ ਨੌਜਵਾਨਾਂ ਨੂੰ ਜੇ ਅਕਾਲੀ ਕਹਿਣ ਤੇ ਮਾਣ ਮਹਿਸੂਸ ਕਰਦਾ ਦੇਖਣਾ ਚਾਹੁੰਦੇ ਹੋ, ਜੇ ਚਾਹੁੰਦੇ ਹੋ ਤੁਹਾਡੀ ਅਗਲੀ ਪੀੜ੍ਹੀ ਆਪਣੇ ਆਪ ਨੂੰ ਅਕਾਲੀ ਕਵੇ ਤੇ ਅਕਾਲੀ ਸਿਆਸਤ ਕਰੇ, ਘੱਟੋ ਘੱਟ ਐਸ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪ੍ਰਣਾਏ ਅਕਾਲ ਤਖਤ ਸਾਹਿਬ ਤੋਂ ਸਿਰਜੇ ਅਸਲ ਅਕਾਲੀ ਦਲ ਨੂੰ ਤਗੜਾ ਕਰ ਦਿਓ। ਜੇ ਅਕਾਲੀ ਦਲ ਤਗੜਾ ਰਹੂਗਾ ਤੇ ਸਾਡੇ ਵਰਗੀ ਅਗਲੀ ਪੀੜ੍ਹੀ ਅਕਾਲੀ ਕਹਿਣ 'ਚ ਮਾਣ ਮਹਿਸੂਸ ਕਰੂਗੀ, ਅਕਾਲੀ ਵਿਰਾਸਤ ਨੂੰ ਅੱਗੇ ਲੈ ਕੇ ਜਾਊਗੀ, ਨਹੀਂ ਤਾਂ ਸੱਚੀ ਮੁੱਚ ਅਕਾਲੀ ਸਿਆਸਤ ਡਾਇਨਾਸੌਰ ਬਣ ਕੇ ਰਹਿ ਜਾਊਗੀ। ਇਹ ਮਜ਼ਾਕ ਨਹੀਂ ਬਣੂਗਾ। ਘੱਟੋ ਘੱਟ ਜਿਹੜੀ ਅੱਜ ਦੀ ਅਕਾਲੀ ਸਿਆਸਤ ਹੈ, ਉਹਨੂੰ ਸਾਰੇ ਦਾ ਸਾਰਾ ਦਿੱਲੀ ਦੀ ਆਮ ਆਦਮੀ ਪਾਰਟੀ ਖਾਂਦੀ ਜਾ ਰਹੀ ਹੈ। ਪਹਿਲਾ ਰੁਝਾਨ ਸਿੱਖ ਸਿਆਸਤ ਦਾ ਅਕਾਲੀ ਬਜਾਏ ਜੇ ਝਾੜੂ ਚੱਕਣ ਦੇ ਵਿੱਚ ਹੋ ਰਿਹਾ, ਤੇ ਅਸੀਂ ਦੇਖੀਏ ਕਿੱਥੇ ਕਮੀਆਂ ਰਹਿ ਰਹੀਆਂ ਨੇ, ਉਹਨਾਂ ਕਮੀਆਂ ਨੂੰ ਪੂਰੀਆਂ ਕਰੀਏ। ਇੱਕ ਪਾਸੇ ਸਾਡੇ ਅਖੌਤੀ ਅਕਾਲੀ ਗੁਰੂ ਘਰਾਂ ਦੀਆਂ ਜ਼ਮੀਨਾਂ ਵੇਚ ਰਹੇ ਨੇ, ਇੱਕ ਪਾਸੇ ਆਮ ਆਦਮੀ ਕਹਾਉਣ ਵਾਲੇ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਵੇਚ ਰਹੇ ਨੇ। ਸਾਨੂੰ ਇਸ ਲੁੱਟ ਖਸੁੱਟ ਤੋਂ ਬਚਾਉਣ ਲਈ ਅਸਲ ਅਕਾਲੀ ਦਲ ਨੂੰ ਤਗੜਾ ਕਰਨਾ ਪੈਣਾ, ਇਸ ਕ੍ਰੈਡੀਬਲ ਲੀਡਰ ਨੂੰ। ਜੇ ਸਾਨੂੰ ਅਕਾਲ ਤਖਤ ਦਾ ਸਾਬਕਾ ਜਥੇਦਾਰ ਵੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਮਨਜ਼ੂਰ ਨਹੀਂ, ਫਿਰ ਮੈਨੂੰ ਲੱਗਦਾ ਇਸ ਤੋਂ ਵੱਡੀ ਕੋਈ ਸਾਡੇ ਕੋਲ ਕੋਈ ਆਸਮਾਨ ਤੋਂ ਉੱਠ ਕੇ ਲੀਡਰਸ਼ਿਪ ਨਹੀਂ ਆਉਣੀ। ਇਹਨੂੰ ਤਗੜਾ ਕਰੀਏ, ਇਸ ਲੁੱਟ ਖਸੁੱਟ ਤੋਂ ਬਚੀਏ। ਚਾਹੇ ਪੰਜਾਬ ਹੈ ਤੇ ਚਾਹੇ ਗੁਰੂ ਘਰ ਹੈ, ਉਹਦੇ ਖਜ਼ਾਨਿਆਂ ਨੂੰ, ਉਹਦੀਆਂ ਜ਼ਮੀਨਾਂ ਨੂੰ ਬਚਾਉਣ ਲਈ ਇਸ ਅਕਾਲੀ ਸਿਆਸਤ ਨੂੰ ਤਗੜਾ ਕਰੀਏ।